ਪਰਮਾਤਮਾ ਨੇ ਨਾ ਇਨਸਾਨ ਦੇ ਸੁਭਾਅ ਦੇ ਵਿੱਚ ਕਈ ਚੰਗੇ ਤੇ ਮਾੜੇ ਗੁਣ ਸ਼ਾਮਲ ਕੀਤੇ ਹੋਏ ਆ। ਚੰਗੇ ਗੁਣਾਂ 'ਚ ਲਾ ਲਓ ਤੁਸੀਂ ਪਿਆਰ ਮੁਹੱਬਤ ਆ, ਮਾਪਿਆਂ ਦਾ ਸਤਿਕਾਰ ਆ, ਛੋਟੇ ਬੱਚਿਆਂ ਨੂੰ ਪਿਆਰ ਕਰਨਾ, ਖੁਸ਼ ਰਹਿਣਾ, ਹੱਸਣਾ। ਕਈ ਬੰਦੇ ਖੁਸ਼ ਰਹਿੰਦੇ ਆ, ਕਈ ਸੜੇ ਭੁੱਜੇ ਰਹਿੰਦੇ ਆ। ਪਰ ਸਭ ਤੋਂ ਮਾੜਾ ਗੁਣ ਪਾਇਆ ਰੱਬ ਨੇ, ਔਗਣ, ਉਹ ਆ ਈਰਖਾ, ਸਾੜਾ, ਦੂਜੇ ਦੇ ਨੁਕਸਾਨ ਤੋਂ ਖੁਸ਼ ਹੋਣਾ ਹੈ। ਹੁਣ ਜਿਹੜੀ ਇਹ ਸਾੜੇ ਤੇ ਈਰਖਾ ਤੇ ਦੂਜੇ ਤੋਂ ਨੁਕਸਾਨ ਤੋਂ ਖੁਸ਼ ਹੋਣ ਵਾਲੀ ਗੱਲ ਆ ਨਾ, ਇਹ ਸਾਡੇ ਪਿੰਡਾਂ ਦੇ ਕਿਸਾਨਾਂ ਵਿੱਚ ਬਹੁਤ ਜ਼ਿਆਦਾ ਵਾ। ਹੁਣ ਸਰਕਾਰ ਤੇ ਕਹਿੰਦੀ ਆ ਫਸਲਾਂ ਦਾ ਤੁਸੀਂ ਜਿਹੜੀਆਂ ਰਵਾਇਤੀ ਫਸਲਾਂ ਕਣਕ ਝੋਨਾ ਵਾ ਉਹਨੂੰ ਛੱਡੋ ਤੇ ਤੁਸੀਂ ਕ੍ਰੌਪ ਡਾਈਵਰਸੀਫਿਕੇਸ਼ਨ ਕਰੋ, ਕੋਈ ਸਬਜ਼ੀਆਂ ਬੀਜੋ, ਕੋਈ ਫਲਾਂ ਦੇ ਆਪਣੇ ਬਾਗ ਲਾਓ, ਜਾਂ ਤੁਸੀਂ ਤੇਲ ਬੀਜ ਬੀਜੋ, ਮਕਈ ਬੀਜੋ, ਇਸ ਤਰ੍ਹਾਂ ਦੀਆਂ ਫਸਲਾਂ ਬੀਜ ਕੇ ਤੇ ਤਾਂ ਕਿ ਕਣਕ ਝੋਨਾ ਜਿਹੜਾ ਵਾ ਉਹਦੇ ਦਬਾਅ ਹੇਠੋਂ ਧਰਤੀ ਨਿਕਲ ਜਾਵੇ। ਹੁਣ ਕਈ ਵਾਰ ਲੋਕ, ਕਈ ਬੰਦੇ ਲਾਉਂਦੇ ਆ ਜਿਹੜੇ ਅਗਾਂਹ ਵਧੂ ਸਮਝਦੇ ਆਪਣੇ ਆਪ ਨੂੰ, ਪਰ ਉਹ ਗੱਲ ਹੁੰਦੀ ਹੈ ਕਿ ਜਦੋਂ ਬੰਦਾ ਪਹਿਲੀ ਵਾਰ ਫਸਲ ਬੀਜਦਾ ਨਾ, ਉਹਨੂੰ ਕਈ ਗੱਲਾਂ ਬਾਰੇ ਨਹੀਂ ਪਤਾ ਲੱਗਦਾ। ਜੇ ਤੇ ਉਹਦੀ ਫਸਲ ਕਾਮਯਾਬ ਹੋ ਜੇ, ਚਲੋ ਵੀ ਗੰਢੇ ਬੀਜੇ ਉਹਨੇ, 2-3 ਲੱਖ ਦਾ ਕਿੱਲਾ ਵਿਕ ਗਿਆ, ਤੇ ਸਾਰੇ ਪਿੰਡ 'ਚ ਸਾੜਾ ਪੈ ਜਾਊਗਾ, ਓਏ ਹੋਏ ਹੋਏ, ਇਹਦੇ ਪੈਸੇ ਕਿੱਦਾਂ ਬਣ ਗਏ, ਇਹਦੀ ਕੀ ਗੱਲ ਹੋ ਗਈ, ਇਹਨੇ ਕਿਉਂ ਕਮਾ ਲਏ ਇਹਨੇ ਪੈਸੇ। ਤੇ ਜੇ ਰੱਬ ਨਾ ਕਰੇ ਉਹਦੀ ਫਸਲ ਫੇਲ ਹੋ ਗਈ, ਤੇ ਫੇਰ ਸਾਰੇ ਪਿੰਡ ਵਿੱਚ, "ਉਹ ਸੁਣਾ ਬਈ, ਉਹ ਸੁਣਿਆ ਤੇਰੇ ਗੰਢੇ ਅਮਰੀਕਾ ਗਏ ਆ।" ਜੇ ਉਹਨੇ ਸੂਰਜਮੁਖੀ ਬੀਜਿਆ ਵਾ, "ਸੁਣਿਆ ਤੇਰਾ ਸੂਰਜਮੁਖੀ ਰੂਸ ਵਾਲੇ ਲੈਣ ਆਏ ਸੀਗੇ, ਆਂਹਦੇ ਤੇਰੇ ਖਰਬੂਜੇ ਬੜੇ ਮਿੱਠੇ ਆ ਕਹਿੰਦੇ ਹੋਏ ਆ।" ਉਹ ਵਿਚਾਰੇ ਦੀ ਉਹ ਹਾਲਤ ਕਰ ਦੇਣਗੇ ਵੀ ਦੁਬਾਰਾ ਉਸ ਫਸਲ ਵੱਲ ਮੂੰਹ ਨਹੀਂ ਕਰਦਾ ਉਹ, ਕਣਕ ਝੋਨਾ ਹੀ ਬੀਜੂਗਾ ਦੁਬਾਰਾ ਵੀ ਹੋਵੇ ਨਾ ਹੋਵੇ, ਮੇਰੇ ਲੋਕੀ ਕਿਤੋਂ ਨਾ ਮੇਰੇ ਪਿੱਛੇ ਪੈਣਗੇ। ਹੈ ਕਿ ਆਪਣਾ ਚਾਹੇ ਆਪਣੇ ਲੋਕ ਫਾਇਦੇ ਤੋਂ ਇੰਨਾ ਖੁਸ਼ ਨਹੀਂ ਹੁੰਦੇ ਜਿੰਨਾ ਕਿਸੇ ਦੇ ਨੁਕਸਾਨ ਤੋਂ ਖੁਸ਼ ਹੁੰਦੇ ਆ। ਮੈਂ ਸੈਕੰਡ IRB ਦੇ ਵਿੱਚ ਨਾ ਕਮਾਂਡਰ ਲੱਗਾ ਸੀ ਤੇ ਮੇਰੇ ਕੋਲ ਕੋਈ SI ਆਇਆ, ਮੈਨੂੰ ਕਹਿੰਦਾ, "ਜੀ ਮੇਰਾ ਨਾ ਫਲਾਣੇ SI ਦੇ ਨਾਲ ਤਨਖਾਹ ਦਾ 1000 ਰੁਪਏ ਦਾ ਫਰਕ ਆ, ਉਹ 1000 ਰੁਪਇਆ ਵੱਧ ਲੈ ਰਿਹਾ ਵਾ ਤੇ ਅਸੀਂ ਇੱਕੋ ਦਿਨ ਦੇ ਭਰਤੀ ਆ, ਇੱਕੋ ਦਿਨ ਆਹ ਟ੍ਰੇਨਿੰਗ ਕੀਤੀ, ਇੱਕੋ ਦਿਨ ਪ੍ਰਮੋਟ ਹੋਏ ਸੀਗੇ SI, ਤੇ ਮੇਰੀ ਤਨਖਾਹ ਜਿਹੜੀ ਮੈਨੂੰ 6 ਮਹੀਨੇ ਹੋ ਗਏ ਗੇੜਾ ਮਾਰਦੇ ਨੂੰ ਤੇ ਬਾਊ ਮੈਨੂੰ ਪੱਲਾ ਨਹੀਂ ਫੜਾਉਂਦੇ।" ਮੈਂ, ਬਾਊ ਕਰਦੇ ਵੀ ਇਦਾਂ ਹੀ ਆ, ਅੱਜ ਆ ਜੀ, ਕੱਲ੍ਹ ਆ ਜੀ, ਅੱਜ ਰਾਮ ਲਾਲ ਨਹੀਂ ਆਇਆ, ਸ਼ਾਮ ਲਾਲ ਨਹੀਂ ਆਇਆ, ਅੱਜ ਕਿਸ਼ਨ ਸਿੰਘ ਨਹੀਂ ਆਇਆ, ਫਲਾਣਾ ਨਹੀਂ ਆਇਆ, ਢਿਮਕਾਣਾ ਨਹੀਂ ਆਇਆ। ਚਲੋ ਮੈਂ ਸੰਬੰਧਿਤ ਸਾਰੇ ਬਾਊ ਬੁਲਾ ਲਏ, ਹੈੱਡ ਕਲਰਕ ਨੂੰ ਕਿਹਾ, ਮੈਂ ਕਿਹਾ ਬਈ ਆ ਤਾਂ ਕਰਕੇ ਤੇ ਲੈ ਕੇ ਆ ਸਾਰਾ ਕੁਛ, ਘੰਟੇ 2 ਘੰਟੇ 'ਚ ਕਰਕੇ ਲਿਆਓ। ਚਲੋ ਉਹ ਚਲ ਗਏ, 1.5 ਘੰਟੇ ਬਾਅਦ ਉਹ ਵਾਪਸ ਆ ਗਏ ਤੇ ਬੜਾ ਖੁਸ਼ ਹੋਏ SI। ਮੈਂ, "ਹੋ ਗਿਆ ਕੰਮ ਤੇਰਾ?" "ਹੋ ਗਿਆ sir, thank you sir, thank you, thank you" ਕਰੀ ਜਾਵੇ। ਮੈਂ ਕਿਹਾ, ਚਲੋ ਚੰਗਾ ਆ, ਤਨਖਾਹ ਵਧ ਗਈ ਵਿਚਾਰੇ ਦੀ। ਮੈਂ ਹੈੱਡ ਕਲਰਕ ਨੂੰ ਕਿਹਾ, ਮੈਂ ਕਿਹਾ ਚਲੋ ਐਂ ਕਰੋ ਵੀ 2 ਸਾਲ ਦੀ ਇਹ ਕਹਿ ਰਿਹਾ ਵੀ 1000 ਰੁਪਏ ਦਾ ਫਰਕ ਆ, ਇਹਦਾ 24,000 ਰੁਪਇਆ ਬਣਦਾ, ਇਹਦਾ ਏਰੀਅਰ ਬਣਾਓ ਤੇ ਮੇਰੇ ਕੋਲ ਸਾਈਨ ਕਰਾਓ, ਇਹਨੂੰ ਏਰੀਅਰ ਦਿਓ। ਹੈੱਡ ਕਲਰਕ ਹੱਸ ਕੇ ਆਂਹਦਾ, ਬੜਾ ਮਖੌਲੀਆ ਜਿਹਾ ਸੀ, ਆਂਹਦਾ, "ਜਨਾਬ, ਇਹਦੀ ਤਨਖਾਹ ਨਹੀਂ ਵਧੀ, ਉਹਦੀ ਘਟ ਗਈ ਆ।" ਮੈਂ ਕਿਹਾ, "ਉਹ ਕਿੱਦਾਂ?" ਆਂਹਦਾ, "ਜੀ ਉਹ 1000 ਰੁਪਇਆ ਤਨਖਾਹ ਵੱਧ ਲੈ ਰਿਹਾ ਸੀ ਮਹੀਨੇ ਦੀ, ਉਹ ਕਿਤੇ ਮਿਸਕੈਲਕੂਲੇਸ਼ਨ ਹੋ ਗਈ ਸੀਗੀ, ਇਸ ਕਰਕੇ ਉਹ ਵੱਧ ਲੈ ਰਿਹਾ ਸੀ।" ਮੈਂ ਕਿਹਾ, "ਯਾਰ, ਉਹਦੀ ਤਨਖਾਹ ਘਟ ਗਈ ਆ ਤੇ ਤੂੰ ਇੰਨਾ ਖੁਸ਼ ਕਿਉਂ ਹੋ ਰਿਹਾ?" ਆਂਹਦਾ, "ਜੀ ਖੁਸ਼ ਕਿਉਂ ਨਾ ਹੋਵਾਂ, ਹੁਣ ਉਹ ਤਾਂ ਨਾ ਵੱਧ ਰੁਪਈਆ ਲਊਗਾ ਮੇਰੇ ਨਾਲੋਂ, ਬਰਾਬਰ ਆ ਗਿਆ ਨਾ ਮੇਰੇ, ਕਹਿੰਦਾ ਮੈਨੂੰ ਇੰਨੀ ਬੜੀ ਖੁਸ਼ੀ ਹੈ।" ਮੈਂ ਕਿਹਾ, ਵੈਰੀ ਗੁੱਡ ਵੀ ਤੇਰੇ। ਇਸ ਤਰ੍ਹਾਂ ਹੀ ਹੁਣ ਆਹ ਦਿੱਲੀ ਇਲੈਕਸ਼ਨ ਹੋਈ ਆ, ਇਹਦੇ ਵਿੱਚ BJP, Aam Aadmi party, Congress ਵਿੱਚ ਟੱਕਰ ਸੀਗੀ।
ਚਲੋ, ਬੀਜੇਪੀ ਨੇ ਤਾਂ ਖੁਸ਼ ਇਸ ਗੱਲ ਤੋਂ ਹੋਣਾ ਹੀ ਆ ਵੀ ਉਹਨਾਂ ਦੀ ਸਰਕਾਰ ਬਣ ਗਈ ਆ 25-26 ਸਾਲਾਂ ਬਾਅਦ। ਆਮ ਆਦਮੀ ਪਾਰਟੀ ਉਹ ਵੀ ਖੁਸ਼ ਆ ਵੀ ਕਾਂਗਰਸ ਨੂੰ ਜ਼ੀਰੋ ਆਈ ਆ, ਤੇ ਕਾਂਗਰਸ ਖੁਸ਼ ਆ ਵੀ ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਤੁਸੀਂ ਵੇਖਿਆ ਹੋਣਾ, ਤਿੰਨਾਂ ਪਾਰਟੀਆਂ ਦੇ ਲੀਡਰ ਲੱਡੂ ਵੰਡੀ ਜਾ ਰਹੇ ਆ। ਹੁਣ ਕਾਂਗਰਸ ਨੂੰ ਅੱਛਾ, ਇੱਕ ਹੋਰ ਜਿਹੜੇ ਆਮ ਆਦਮੀ ਪਾਰਟੀ ਆ, ਉਹਨੂੰ ਇੱਕ ਹੋਰ ਗੱਲ ਦੀ ਬੜੀ ਖੁਸ਼ੀ ਆ ਵੀ ਜਿਹੜਾ ਲੈਫਟੀਨੈਂਟ ਗਵਰਨਰ ਆ, ਉਹ 10-12 ਸਾਲ ਤੋਂ ਉਹਨਾਂ ਦਾ ਲਹੂ ਪੀਤਾ ਹੋਇਆ ਸੀ ਉਹਨੇ। ਉਹਨਾਂ ਨੂੰ ਕੰਮ ਹੀ ਨਹੀਂ ਸੀ ਕਰਨ ਦਿੰਦਾ, ਕਿਉਂਕਿ ਲੈਫਟੀਨੈਂਟ ਗਵਰਨਰ ਆ, ਉਹਦੇ ਕੋਲ ਪਾਵਰਾਂ ਜ਼ਿਆਦੀਆਂ, ਮੁੱਖ ਮੰਤਰੀ ਕੋਲ ਪਾਵਰਾਂ ਘੱਟ ਆ। ਤੇ ਉਹ ਜਿਹੜਾ ਲੈਫਟੀਨੈਂਟ ਗਵਰਨਰ ਸੀਗਾ, ਉਹ ਕੰਮ ਕਰਦਾ ਸੀ ਸਿੱਧਾ ਸੈਂਟਰ ਦੇ ਅਧੀਨ, ਉਹ ਸੈਂਟਰ ਦੇ ਚੱਲਦਾ ਸੀਗਾ, ਪੁਲਿਸ ਵੀ ਉਹਦੇ ਕੋਲ ਸੀ। ਹੁਣ ਆਮ ਆਦਮੀ ਪਾਰਟੀ ਤੇ ਗਈ ਗਈ ਆ, ਲੈਫਟੀਨੈਂਟ ਗਵਰਨਰ ਦੀਆਂ ਪਾਵਰਾਂ ਵੀ ਗਈਆਂ, ਕਿਉਂਕਿ ਮੁੱਖ ਮੰਤਰੀ ਬਣਨਾ ਵਾ ਬੀਜੇਪੀ ਦਾ, ਤੇ ਹੁਣ ਬੀਜੇਪੀ ਦਾ ਮੁੱਖ ਮੰਤਰੀ ਆ, ਉਹਨੇ ਤਾਂ ਨਹੀਂ ਨਾ ਸੁਣਨੀ ਇਹਦੀ ਲੈਫਟੀਨੈਂਟ ਗਵਰਨਰ ਦੀ। ਇਸ ਕਰਕੇ ਮਤਲਬ ਵੇਖੋ ਤੁਸੀਂ ਵੀ ਇੱਕ ਦੂਜੇ ਦੇ ਨੁਕਸਾਨ ਤੋਂ ਤਿੰਨੇ ਪਾਰਟੀਆਂ ਕਿੰਨਾ ਖੁਸ਼ ਹੋ ਰਹੀਆਂ। ਧੰਨਵਾਦ।